ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਵਾਗਤ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਲਿਆ ਕਰੋ, ਕਮੈਂਟ ਕਰਿਆ ਕਰੋ, ਜੋ ਵੀ ਤੁਹਾਨੂੰ ਠੀਕ ਲੱਗਦਾ। ਸਵੇਰ ਦੇ ਵੱਜ ਗਏ 6 ਤੇ ਨਹਾ ਧੋ ਕੇ, ਪਾਠ ਵਗੈਰਾ ਕਰਕੇ ਅਰਬੀ ਕੱਟ ਲਈ ਸੀ, ਅਰਬੀ ਧੋ ਲਈ ਸੀ ਚੰਗੀ ਤਰ੍ਹਾਂ ਤੇ ਫਿਰ ਸਵੇਰ ਦੇ ਕੰਮ ਸ਼ੁਰੂ ਕਰ ਲਏ। ਅਰਬੀ ਨੂੰ ਲਗਾਉਣ ਲੱਗੇ ਤੜਕਾ। ਤੜਕੇ ਵਿੱਚ ਅਸੀਂ ਜ਼ਿਆਦਾ ਨਮਕ ਮਿਰਚ ਮਸਾਲੇ ਤੇ ਨਹੀਂ ਪਾਉਂਦੇ, ਬਸ ਬੇਸਿਕ ਜੇ ਲਗਾਈਦਾ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਮਿਰਚ ਮਸਾਲੇ ਕੋਈ ਵੀ ਪਸੰਦ ਨਹੀਂ ਕਰਦਾ। ਬਸ ਕੜਾਹੀ 'ਚ ਤੇਲ ਪਾਇਆ, ਤੇਲ ਗਰਮ ਹੋਇਆ ਤੇ ਵਿੱਚ ਜੀਰਾ ਪਾ ਤਾ, ਪਿਆਜ਼, ਨਮਕ, ਪਿਆਜ਼, ਲਸਣ, ਅਦਰਕ ਕੱਟ ਕੇ, ਦੋ ਤਿੰਨ ਹਰੀਆਂ ਮਿਰਚਾਂ ਕੱਟ ਕੇ ਪਾ ਤੀਆਂ ਤੇ ਅਰਬੀ ਨੂੰ ਭੁੰਨਣਾ ਸ਼ੁਰੂ ਕਰਤਾ। ਵਿੱਚ ਪਾਇਆ ਨਮਕ, ਮਿਰਚ ਤੇ ਹਲਦੀ ਤੇ ਥੋੜ੍ਹੀ ਜਿਹੀ ਜਵੈਣ ਵੀ ਪਾ ਦਈਦੀ ਹੈ, ਕਿਉਂਕਿ ਜਵੈਣ ਨਾਲ ਅਰਬੀ ਦੀ ਜਿਹੜੀ ਵਾਈ ਹੈ ਨਾ, ਖਤਮ ਹੋ ਜਾਂਦੀ ਹੈ। ਅਸੀਂ ਵਿੱਚ ਟਮਾਟਰ ਨਹੀਂ ਪਾਇਆ, ਕਿਉਂਕਿ ਟਮਾਟਰ ਪਾਉਣ ਨਾਲ ਥੋੜ੍ਹਾ ਟਾਈਮ ਲੱਗ ਜਾਂਦਾ ਅਤੇ ਜਲਦੀ ਨਾ ਪੱਕਦੀ ਨਹੀਂ ਅਰਬੀ। ਤੇ ਇੱਧਰ ਅਸੀਂ ਅਰਬੀ ਧਰਤੀ, ਦੂਜੇ ਪਾਸੇ ਨਾ ਮੈਂ ਆਟਾ ਛਾਣ ਲਿਆ ਤੇ ਆਟੇ ਨੂੰ ਗੁੰਨਣਾ ਸ਼ੁਰੂ ਕਰਤਾ। ਇੰਨਾ ਕੰਮ ਕਰਦੇ ਕਰਦੇ ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਸਾਡਾ ਲੱਗ ਹੀ ਜਾਂਦਾ ਰਸੋਈ 'ਚ। ਸਵੇਰੇ ਸਵੇਰੇ ਤੇ ਬਹੁਤ ਹੀ ਜ਼ੋਰ ਹੁੰਦਾ ਕੰਮ ਕਰਨ ਦਾ। ਹਰ ਕਿਸੇ ਨੂੰ ਹੁੰਦਾ ਕਿ ਕੰਮ ਜਲਦੀ ਜਲਦੀ ਨਿਪਟ ਜਾਏ, ਕਿਉਂਕਿ ਕੰਮ ਵਾਲਿਆਂ ਨੇ ਕੰਮ 'ਤੇ ਜਾਣਾ ਹੁੰਦਾ ਹੈ ਤੇ ਜੇ ਕੰਮ ਲੇਟ ਹੋ ਜਾਏ ਤੇ ਫਿਰ ਸਾਰਾ ਦਿਨ ਹੀ ਆਪਣਾ ਵੀ ਖਰਾਬ ਹੀ ਜਾਂਦਾ। ਇਸ ਲਈ ਕੰਮ ਰਸੋਈ 'ਚ ਸਵੇਰੇ ਸਵੇਰੇ ਵੜ ਕੇ ਜਲਦੀ ਜਲਦੀ ਹੀ ਨਿਪਟਾਉਣਾ ਠੀਕ ਰਹਿੰਦਾ ਕੰਮ ਨੂੰ। ਤੇ ਆਟਾ ਗੁੰਨ ਲਿਆ, ਉੱਧਰੋਂ ਮੈਂ ਫੋਇਲ ਪੇਪਰ ਵੀ ਕੱਟ ਕੇ ਰੱਖ ਲਿਆ ਸੀਗਾ, ਡੱਬੇ ਟਿਫਨ ਧੋ ਧੂ ਕੇ ਰੱਖ ਲਏ ਸੀਗੇ ਤੇ ਸੁਕਾ ਵੀ ਲਏ ਸੀ ਡੱਬੇ। ਆਟਾ ਗੁੱਝ ਗਿਆ ਸਾਡਾ, ਆਟੇ ਨੂੰ ਮੈਂ ਡੱਬੇ 'ਚ ਕੱਢ ਲਾਂਗੀ। ਤੁਸੀਂ ਵੀ ਆਟੇ ਨੂੰ ਪਰਾਤ ਵਿੱਚ ਹੀ ਰਹਿਣ ਦਿੰਦੇ ਹੋ ਜਾਂ ਕਿਸੇ ਡੋਂਗੇ 'ਚ ਜਾਂ ਕਿਸੇ ਡੱਬੇ 'ਚ ਕੱਢ ਲੈਂਦੇ ਹੋ, ਕਿਉਂਕਿ ਫਰਿੱਜ 'ਚ ਰੱਖਣਾ ਫਿਰ ਆਸਾਨ ਹੁੰਦਾ। ਤੇ ਪਰੌਂਠੀਆਂ ਲਾਉਣੀਆਂ ਸ਼ੁਰੂ ਕਰਤੀਆਂ। ਸਾਡੇ ਘਰ ਸਵੇਰੇ ਸਵੇਰੇ ਚਾਹ ਨਹੀਂ ਪੀਂਦੇ, ਇਸ ਕਰਕੇ ਚਾਹ ਨਹੀਂ ਧਰੀ। ਚਾਹ ਇਕੱਲੀ ਮੈਂ ਹੀ ਪੀਂਦੀ ਹਾਂ। ਪਰੌਂਠੀਆਂ ਸਾਡੀਆਂ ਬਣ ਗਈਆਂ, ਉੱਧਰ ਨਾਲ ਨਾਲ ਸਾਡੀ ਅਰਬੀ ਵੀ ਪੱਕ ਰਹੀ ਹੈ, ਕਿਉਂਕਿ ਇਹ ਕੰਮ ਇਕੱਠੇ ਹੁੰਦੇ ਆ। ਵਿੱਚ ਵਿੱਚ ਮੈਂ ਦੁੱਧ ਵੀ ਗਰਮ ਕਰ ਲਿਆ ਸੀ। ਸਵੇਰੇ ਤਿੰਨ ਚਾਰ ਕੰਮ ਤੇ ਹੋ ਹੀ ਜਾਂਦੇ ਨੇ ਕਰਨ ਵਾਲੇ, ਕਿ ਜਿਹੜੇ ਕਰਨੇ ਜ਼ਰੂਰੀ ਹੁੰਦੇ ਨੇ। ਅਰਬੀ ਨੂੰ ਵਿੱਚ ਵਿੱਚ ਹਿਲਾ ਰਹੀ ਹਾਂ ਤੇ ਵਿੱਚ ਵਿੱਚ ਮੈਂ ਵਾਹਿਗੁਰੂ ਦਾ ਜਾਪ ਵੀ ਕਰਦੀ ਹੁੰਦੀ ਹਾਂ, ਕਿਉਂਕਿ ਰਸੋਈ ਦੇ ਕੰਮ ਵਿੱਚ ਪਰਮਾਤਮਾ ਦਾ ਨਾਮ ਬਹੁਤ ਜ਼ਰੂਰੀ ਹੁੰਦਾ ਲੈਣਾ। ਤੇ ਵਾਹਿਗੁਰੂ ਦਾ ਜਾਪ ਕਰਕੇ, ਪਰਮਾਤਮਾ ਦਾ ਨਾਮ ਲੈ ਕੇ ਰਸੋਈ ਦਾ ਕੰਮ ਕਰੋ ਤੇ ਖਾਣੇ 'ਚ ਵੀ ਸਵਾਦ ਆਉਂਦਾ ਹੈ ਤੇ ਕਮਾਈਆਂ 'ਚ ਵੀ ਬਰਕਤ ਪੈਂਦੀ ਹੈ। ਪਰਮਾਤਮਾ ਆਪ ਹੀ ਫਿਰ ਸਾਰਿਆਂ ਦੇ ਕੰਮ ਸਵਾਰੀ ਜਾਂਦਾ ਹੈ। ਨਾਲੇ ਸਵੇਰੇ ਸਵੇਰੇ ਕਿ ਸਵੇਰੇ ਸਵੇਰੇ ਕੀ ਸਦਾ ਹੀ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ, ਪਰਮਾਤਮਾ ਨੂੰ ਤਾਂ ਹਰ ਵੇਲੇ ਯਾਦ ਰੱਖਣਾ ਚਾਹੀਦਾ। ਸਬਜ਼ੀ ਬਣ ਗਈ, ਮੈਂ ਟਿਫਨ 'ਚ ਪਾ ਦਿੱਤੀ ਅਤੇ ਦੂਜੇ ਪਾਸੇ ਮੈਂ ਪਰੌਂਠੀਆਂ ਨੂੰ ਲਾਇਆ ਘਿਓ ਅਤੇ ਉਹਨਾਂ ਨੂੰ ਵੀ ਪੈਕ ਕਰ ਦਿੱਤਾ ਅਤੇ ਟਿਫਨ ਸਾਡਾ ਹੋ ਗਿਆ ਤਿਆਰ। ਮੇਰਾ ਛੋਟਾ ਜਿਹਾ ਵਲੋਗ, ਛੋਟੀ ਜਿਹੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜ਼ਰੂਰ ਦੱਸਣਾ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ, thank you. ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Thank you.